Punjab ਦੇ ਵਿੱਚ ਲੰਘੇ ਕੁਝ ਸਮੇਂ ਤੋਂ ਜੋ ਵਾਰਦਾਤਾਂ ਵਾਪਰ ਰਹੀਆਂ ਨੇ, ਉਹਨਾਂ ਦੇ ਵਿੱਚ ਮਹਿਲਾਵਾਂ ਦਾ ਜ਼ਿਕਰ ਜ਼ਿਆਦਾ ਆ ਰਿਹਾ, ਬੀਬੀਆਂ ਦਾ ਜ਼ਿਕਰ ਜ਼ਿਆਦਾ ਆ ਰਿਹਾ, ਭਾਵੇਂ ਉਹ ਕ੍ਰਿਮੀਨਲ ਕੇਸਸ ਹੋਣ, ਜ਼ਿਆਦਾਤਰ ਕ੍ਰਿਮੀਨਲ ਕੇਸਸ ਹੀ ਹੈ, ਭਾਵੇਂ ਉਹਦੇ ਵਿੱਚ ਅਮਨਦੀਪ ਕੌਰ ਦਾ ਨਾਮ ਲੈ ਲਈਏ, ਮੁੜ ਕੇ ਕੰਚਨਪ੍ਰੀਤ ਕੌਰ ਜਿਹੜੇ ਉਮੀਦਵਾਰ ਦੀ ਬੇਟੀ ਦਾ ਨਾਮ ਆਉਂਦਾ ਹੈ, ਉਹਨਾਂ ਦੇ ਉੱਤੇ FIRs ਦਰਜ ਹੁੰਦੀਆਂ ਨੇ। ਉਸ ਤੋਂ ਬਾਅਦ ਹੁਣ ਇੱਕ ਫਰੀਦਕੋਟ ਦਾ ਮਸਲਾ ਆ। ਇਹਨਾਂ ਮਸਲਿਆਂ ਬਾਰੇ ਗੱਲਬਾਤ ਕਰਨੀ ਜ਼ਰੂਰੀ ਹੈ ਔਰ ਇਹ ਮਸਲੇ ਸੰਵੇਦਨਸ਼ੀਲ ਜ਼ਿਆਦਾ ਇਸ ਕਰਕੇ ਹੋ ਜਾਂਦੇ ਨੇ ਕਿਉਂਕਿ ਔਰਤਾਂ ਦੇ ਨਾਲ ਵੀ ਜੁੜੇ ਹੋਏ ਨੇ। ਸਾਡੇ ਨਾਲ ਮੌਜੂਦ ਨੇ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਗੋਤਰਾ ਹੁਣੀ। ਗੋਤਰਾ ਸਾਹਿਬ, one india punjabi ਤੇ ਸਵਾਗਤ ਹੈ। ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਗੋਤਰਾ ਸਾਹਿਬ, ਜਿਹੜੀ ਸਿਚੁਏਸ਼ਨ ਇਹ ਬਣ ਗਈ ਹੈ ਹੁਣੀ, ਜਿਵੇਂ ਆਪਾਂ ਜ਼ਿਕਰ ਕਰ ਰਹੇ ਸੀ ਔਰਤਾਂ ਦਾ ਔਰ ਔਰਤਾਂ ਦਾ ਇਹਨਾਂ ਕ੍ਰਿਮੀਨਲ ਪ੍ਰੋਸੈਸਸ ਦੇ ਵਿੱਚ ਆਉਣ ਦਾ, ਬਹੁਤੀ ਦੂਰ ਦੀ ਗੱਲ ਨਾ ਕਰੀਏ, ਹੁਣੀ ਹੁਣੇ ਖਬਰ ਆ ਰਹੀ ਸੀ, ਅਜੇ 3-4 ਦਿਨ ਹੋਏ ਆ, ਫਰੀਦਕੋਟ ਦਾ ਇੱਕ ਨੌਜਵਾਨ ਬੜੀ ਬੇਰਹਿਮੀ ਦੇ ਨਾਲ ਉਸ ਨੂੰ ਮਾਰ ਦਿੱਤਾ ਗਿਆ ਜਾਂ ਉਸ ਦੀ ਲਾਸ਼ ਬਰਾਮਦ ਹੋਈ ਹੈ ਔਰ ਉਸ ਤੋਂ ਬਾਅਦ ਹੁਣ ਇਹ ਖਬਰ ਆ ਜਾਂਦੀ ਹੈ ਕਿ ਪੁਲਿਸ ਦੇ ਅੱਗੇ ਸਰੈਂਡਰ ਵੀ ਕਰ ਦਿੱਤਾ ਗਿਆ। ਤੇ ਇਹ ਸਾਰੇ ਮਾਮਲੇ ਨੂੰ ਇੱਕ ਵਾਰੀ ਵਾਚਣ ਦੀ ਕੋਸ਼ਿਸ਼ ਕਰੀਏ, ਹੋਇਆ ਕੀ ਹੈ ਤੁਹਾਡੇ ਨਜ਼ਰੀਏ ਨਾਲ?
ਇਹ ਇਦਾਂ ਜੀ, ਜਿਹੜਾ ਮੁੰਡਾ ਇਹਨਾਂ ਨੇ ਮਰਡਰ ਕੀਤਾ ਜਿਸ ਮੁੰਡੇ ਦਾ, ਉਹ ਚੰਗੇ ਘਰੋਂ, ਚੰਗੇ ਪਰਿਵਾਰ ਤੋਂ, ਆਪਾਂ ਕਹਿ ਦਈਏ ਪੰਜਾਬੀ 'ਚ ਜਿਹੜਾ ਆਪਾਂ ਸਾਡੀ ਵਰਡਿੰਗ ਚੱਲਦੀ ਵੀ ਖਾਂਦੇ ਪੀਂਦੇ ਘਰ ਦਾ ਮੁੰਡਾ ਸੀ। ਔਰ ਕੋਈ ਉਹਦੀ ਮਾੜੀ ਸੁਸਾਇਟੀ ਨਹੀਂ, ਕੋਈ ਮਾੜੀ ਸੁਸਾਇਟੀ ਨਾਲ ਬਹਿਣਾ ਉੱਠਣਾ ਨਹੀਂ ਸੀ। ਮੁੰਡਾ ਪੜ੍ਹਿਆ ਲਿਖਿਆ ਸੀ, ਐਜੂਕੇਟਡ ਸੀ, ਪੰਜਾਬੀ ਯੂਨੀਵਰਸਿਟੀ ਤੋਂ ਉਹਨੇ ਡਿਗਰੀ ਕੀਤੀ ਹੈ। ਉਹਦੀ ਸਾਰੀ ਫੈਮਿਲੀ ਬਾਹਰ ਸੀ। ਹੋਇਆ ਇਸ ਤਰ੍ਹਾਂ ਕਿ ਇਸ ਬੱਚੇ ਦੇ ਸਾਰੀ ਫੈਮਿਲੀ ਬਾਹਰ ਸੀ। ਅੱਛਾ, ਫੈਮਿਲੀ ਬਾਹਰ ਸੀ, ਬੱਚਾ ਨਾ ਕੋਈ ਬਾਹਰ ਦੇ ਜਾਣ ਦੇ ਵਿੱਚ ਬਹੁਤਾ ਇੰਟਰਸਟਡ ਨਹੀਂ ਸੀ। ਜੋ ਸੂਤਰਾਂ ਤੋਂ ਪਤਾ ਕੀਤਾ ਵੀ ਬਹੁਤਾ ਇੰਟਰਸਟਡ ਨਹੀਂ ਸੀ ਬਾਹਰ ਜਾਣ ਦਾ, ਕਿਉਂਕਿ ਐਜੂਕੇਟਡ ਸੀ, ਪੜ੍ਹਿਆ ਲਿਖਿਆ ਸੀ। ਇੱਥੇ ਜ਼ਮੀਨ ਸੀ, 30-35 ਕਿੱਲੇ ਜ਼ਮੀਨ ਸੀ, ਪਤਾ ਲੱਗਾ ਘਰ ਬੜਾ ਆਲੀਸ਼ਾਨ ਘਰ ਬਣਾਇਆ ਸੀ। ਚਲੋ ਘਰਦਿਆਂ ਨੇ ਮੁੰਡੇ ਦਾ ਮੈਰਿਜ ਕਰਨੀ ਸੀ, ਨੈਚੁਰਲੀ ਗੱਲ, ਮੈਰਿਜ ਵੀ ਜ਼ਰੂਰੀ ਬੱਚੇ ਦੀ ਕਰਨੀ। ਮੈਰਿਜ ਕੀਤੀ ਉਹਨਾਂ ਨੇ। ਮੈਰਿਜ ਕਰਨ ਤੋਂ ਬਾਅਦ ਇਹ ਬੀਬਾ ਜਿਹੜੀ ਨੇ ਆਪਣੇ ਘਰ ਵਾਲਾ ਮਾਰਿਆ, ਇਹ ਕਹਿੰਦੀ ਵੀ ਮੈਂ ਬਾਹਰ ਜਾਣਾ, ਇਹਨਾਂ ਨੇ ਬਾਹਰ ਭੇਜਤੀ, ਕੈਨੇਡਾ ਚਲੀ ਗਈ। ਬਾਹਰ ਜਾ ਕੇ ਇਹਦੇ ਲਿੰਕ ਉੱਥੇ ਜਿਹੜਾ ਇਹਦੇ ਨਾਲ ਦਾ, ਹੁਣ ਆਪਾਂ ਕੀ ਕਹਿ ਦਈਏ, ਇਹਦਾ ਫਰੈਂਡ ਜਿਹੜਾ ਮਿਲਿਆ, ਉਹ ਇਹਨਾਂ ਨੇ ਮਿਲ ਕੇ ਉੱਥੇ ਖਰੇ ਕੀ ਕੰਮ ਕਰਦੇ ਸੀ, ਕਿਉਂਕਿ ਇਹ ਜਦੋਂ ਘਰੋਂ ਬਾਹਰ ਚਲੇ ਗਏ, ਮਾਂ ਪਿਓ ਨੂੰ ਕੀ ਪਤਾ ਉੱਥੇ ਕੀ ਕੰਮ ਕਰਦੇ ਸੀ ਕੀ ਨਹੀਂ। ਉੱਥੇ ਇਹਨਾਂ ਨੇ ਖਰੇ ਕੀ ਕ੍ਰਾਈਮ ਕੀਤਾ ਹੋਊਗਾ, ਕੋਈ ਕੁਛ ਕੀਤਾ ਹੋਊਗਾ, ਜਿਹੜਾ ਕਿ ਉੱਥੇ ਦੀ ਗਵਰਨਮੈਂਟ ਨੇ ਇਹਨਾਂ ਨੂੰ ਫੜ ਕੇ ਦੋਨਾਂ ਨੂੰ ਡਿਪੋਰਟ ਕੀਤਾ। ਹੁਣ ਇਹ ਉੱਥੇ ਵਾਲੀ ਜਿਹੜੀ ਗੱਲਬਾਤ ਹੈ, ਉਹਨੂੰ ਆਪਾਂ ਪਿੱਛੇ ਛੱਡ ਕੇ ਆਪਾਂ ਹੁਣ ਵਾਪਸ ਇੰਡੀਆ ਆ ਗਏ। ਇਹ ਜਦੋਂ ਇੰਡੀਆ ਆ ਗਏ, ਇਹਨੇ ਇੱਥੇ ਆ ਕੇ ਆਪਣੇ ਉਸੇ ਜਿਹੜਾ ਫਰੈਂਡ ਸੀ ਉਹਦੇ ਨਾਲ ਮਿਲ ਕੇ, ਕਿੰਨੀ ਦੇਰ ਦੀ ਇਹਨਾਂ ਦੀ ਗੱਲਬਾਤ ਚੱਲਦੀ ਸੀ, ਕੀ ਕਹਾਣੀ ਸੀ, ਮੈਂ ਤੇ ਇਸ ਗੱਲ ਨੂੰ ਇੱਥੇ ਲਿਆ ਕੇ ਨਿਬੇੜਦਾ ਕਿ ਇਹ ਉੱਥੋਂ ਡਿਪੋਰਟ ਹੋਣ ਤੋਂ ਬਾਅਦ ਜਾਂ ਉੱਥੇ ਜਾਣ ਤੋਂ ਬਾਅਦ ਜਾਂ ਜੋ ਵੀ ਇਹਨੇ ਦੇਖਿਆ ਵੀ ਮੈਂ ਹੁਣ ਪ੍ਰਾਪਰਟੀ ਇਹਦੀ ਹਜਮ ਕਰਨੀ।
ਕਿਉਂਕਿ ਪ੍ਰਾਪਰਟੀ ਬਹੁਤ ਸੀ ਬੱਚੇ ਦੀ, 30-35 ਕਿੱਲੇ, 32 ਕਿੱਲੇ ਜ਼ਮੀਨ ਥੋੜੀ ਨਹੀਂ ਹੁੰਦੀ। ਅੱਜ 30 ਮਰਲੇ ਜ਼ਮੀਨ ਲੈਣੀ ਹੋ ਜਾਏ ਤਾਂ ਔਖੀ ਹੋ ਜਾਂਦੀ ਬੰਦੇ ਨੂੰ। ਉਹ ਪ੍ਰਾਪਰਟੀ ਹੜੱਪਣ ਦੇ ਚੱਕਰ ਦੇ ਵਿੱਚ ਇਹਨਾਂ ਨੇ ਸਲਾਹ ਬਣਾਈ ਵੀ ਇਹਨੂੰ ਕਿਸ ਤਰ੍ਹਾਂ ਆਪਾਂ ਰੇਂਜ ਚ ਲਈਏ। ਇਹ ਕੀ ਪਤਾ ਕਿੰਨੀ ਦੇਰ ਦਾ ਪਲਾਨ ਚੱਲਦਾ ਸੀ ਇਹਨਾਂ ਦਾ ਇਸ ਸੰਬੰਧ ਦੇ ਵਿੱਚ। ਉਹਦੇ ਵਿੱਚ ਇਹਨਾਂ ਨੇ ਫਿਰ ਪਲਾਨ ਬਣਾਇਆ। ਉਹ ਬੱਚੇ ਨੂੰ ਇਹਨਾਂ ਨੇ ਕੋਲਡ ਡਰਿੰਕ ਦੇ ਵਿੱਚ, ਉਹ ਪਤਾ ਲੱਗਾ ਉਹਨਾਂ ਦੀ ਭੂਆ ਦੇ ਕੋਲੋਂ ਕਿ ਕੋਲਡ ਡਰਿੰਕ ਦੇ ਵਿੱਚ ਕੋਈ ਗੋਲੀਆਂ ਨੇ ਮਿਲਾ ਕੇ ਪੰਜ ਦਿੱਤੀਆਂ। ਪੰਜ ਗੋਲੀਆਂ ਨਹੀਂ, ਦੋ ਨਹੀਂ, ਤਿੰਨ ਨਹੀਂ, ਪੰਜ ਗੋਲੀਆਂ।
ਕਿਹੜੀਆਂ ਗੋਲੀਆਂ? ਕੁਝ ਲੱਗਿਆ ਪਤਾ?
ਇਹ ਪਤਾ ਲੱਗਾ ਵੀ ਨਸ਼ੇ ਦੀਆਂ ਗੋਲੀਆਂ ਸੀ ਜਾਂ ਕੁਝ, ਮਤਲਬ ਕੋਈ ਵੀ ਹੈ ਤੇ ਹਾਂ।
ਟੌਕਸਿਕੇਸ਼ਨ ਹੀ ਸੀ। ਅੱਛਾ।
ਉਹ ਗੋਲੀਆਂ ਦਿੱਤੀਆਂ। ਫਿਰ ਇਹ ਵੀ ਪਤਾ ਲੱਗਾ ਵੀ ਤਿੰਨ ਮੁੰਡੇ ਸੀ ਉਹ, ਚੌਥੀ ਇਹ ਸੀ, ਚਾਰ ਜਣੇ। ਉਹਨੂੰ ਮਾਰਨ ਵਾਸਤੇ ਇਹਨਾਂ ਨੇ ਪੂਰਾ ਘੋਲ ਕੀਤਾ ਜੀ ਉਹਦੇ ਨਾਲ। ਮੁੰਡਾ ਵੀ ਜਵਾਨ ਸੀ, ਚੰਗੀ ਬੋਡੀ ਸੀ ਮੁੰਡੇ ਦੀ, ਵਧੀਆ ਸੀ ਮੁੰਡਾ।
ਨਹੀਂ, ਤਸਵੀਰਾਂ ਵੇਖਦੇ ਹੈਰਾਨੀ ਹੁੰਦੀ ਐ, ਇੰਨਾ ਸੋਹਣਾ ਨਾਲੇ ਮੁੰਡਾ, ਨਾਲੇ ਐਡਾ ਜਵਾਨ ਆ, ਦੱਸੋ।
ਐਡੇ ਜਵਾਨ ਮੁੰਡੇ ਨੂੰ ਉਹਨੇ ਵੀ ਆਪਣੇ ਵੱਲੋਂ ਪੂਰੀ ਵਾਹ ਲਾਈ ਹੋਊਗੀ, ਪਰ ਵਾਹ ਉੱਥੇ ਫੇਲ ਹੋ ਗਈ ਜਦੋਂ ਉਹ ਨਸ਼ੇ ਦੀਆਂ ਗੋਲੀਆਂ ਦਿੱਤੀਆਂ ਹੋਣਗੀਆਂ। ਕੀ ਬੰਦਾ ਇਹ ਦਿੱਤੀਆਂ ਤਾਂ ਹੋਣੀਆਂ ਵੀ ਜੇ ਉਦਾਂ ਗਏ ਤਾਂ ਉਦਾਂ ਸਾਡੇ ਨਾਲ ਗੱਲ ਨਹੀਂ ਬਣਨੀ। ਉਹ ਇਹਨਾਂ ਚੀਜ਼ਾਂ ਕਰਕੇ ਉਹਨੇ ਫਿਰ ਕੀਤਾ ਹੋਣਾ। ਉਹ ਜਦੋਂ ਘੋਲ ਕਰਨ ਦੇ ਦੌਰਾਨ ਉਹ ਮੁੰਡਾ ਡਿੱਗਿਆ ਕਿਤੇ ਜਾਂ ਇਹੋ ਜਿਹਾ ਉਹਨੇ ਮਰੋੜਾ ਮਾਰਿਆ ਉਹਦੇ ਕਿ ਮੁੰਡੇ ਦਾ ਧੌਣ ਦਾ ਮਣਕਾ ਟੁੱਟ ਗਿਆ। ਨੈਚੁਰਲੀ ਗੱਲ, ਜਦੋਂ ਮਣਕਾ ਟੁੱਟ ਗਿਆ ਤੇ ਫਿਰ ਤੇ ਤੁਸੀਂ ਆ ਤਾਜ਼ੀ ਮਿਸਾਲ ਤੁਸੀਂ ਦੇਖਦੇ ਹੋ ਜਵੰਦੇ ਦੀ, ਆਪਣਾ ਗਾਇਕ ਕਿੱਡਾ ਵਧੀਆ ਸੀ।
ਜੀ ਜੀ
ਮਤਲਬ ਗੱਲ ਕਰਦੇ ਆ ਵੀ ਧੌਣ ਦਾ ਮਣਕਾ ਟੁੱਟ ਗਿਆ ਤੇ ਉਹ ਉੱਥੇ ਵਿਚਾਰੇ ਦੀ ਡੈਥ ਹੋ ਗਈ। ਫਿਰ ਇਹਨੇ ਡਰਾਮਾ ਇਹ ਬਣਾਇਆ ਕਿ ਕਹਿ ਤਾ ਜੀ ਮੇਰੇ ਜੀ ਘਰ ਆ ਗਏ ਸੀ ਬੰਦੇ, ਮੈਂ ਲੁੱਟਣ ਵਾਸਤੇ ਆ ਗਏ ਜੀ, ਮਾਰਨ ਵਾਸਤੇ ਆ ਗਏ ਜੀ, ਘਰ ਦਾ ਕੋਈ ਆਪਣਾ ਕੱਪੜਾ ਲੀੜਾ ਖਿਲਾਰ ਖਲੂਰ ਕੇ ਇਹ ਕਹਾਣੀ ਬਣਾਤੀ ਕਿ ਮੈਨੂੰ ਲੁੱਟਣ ਆ ਗਏ, ਮੇਰਾ ਘਰੋਂ ਸੋਨਾ ਲੈ ਗਏ, ਮੈਨੂੰ ਕਮਰੇ 'ਚ ਡੱਕ ਗਏ। ਜਦੋਂ ਇੱਥੋਂ ਪਤਾ ਲੱਗਾ ਵੀ ਇਹਨੇ ਕੱਪੜੇ ਖਿਲਾਰ ਦਿੱਤੇ ਬਾਹਰ, ਜੋ ਗੋਲਡ ਵਾਲੇ ਜੇਵਰ ਜਿੱਦਾਂ ਆਪਾਂ ਪਾਈ ਦੇ ਜਿੰਨਾ ਚ ਪੈਕਿੰਗ ਕੀਤੀ ਹੁੰਦੀ, ਉਹ ਸਾਰਾ ਕੁਝ ਖਿਲਾਰ ਕੇ ਇਹ ਕਹਿਤਾ ਕਿ ਘਰ ਲੁੱਟਣ ਵਾਸਤੇ ਬੰਦੇ ਆ ਗਏ ਸੀ, ਜਿਹਦੇ ਵਿੱਚ ਮੈਨੂੰ ਜੀ ਅੰਦਰ ਡੱਕ ਕੇ ਉਹਨੂੰ ਮਾਰ ਦਿੱਤਾ ਜੀ ਤੇ ਆ ਲੁੱਟ ਕੇ ਲੈ ਗਏ ਘਰੋਂ। ਹੁਣ ਗੱਲ ਇੱਥੇ ਸਵਾਲ ਖੜਾ ਇਹ ਹੋ ਜਾਂਦਾ ਹੈ ਕਿ ਜੇ ਉਹ ਘਰ ਲੁੱਟਣ ਆਏ ਸੀ, ਜੇ ਤੈਨੂੰ ਅੰਦਰ ਡੱਕ ਕੇ ਜਾਂਦੇ ਤੇ ਜਾਂ ਤੇ ਤੈਨੂੰ ਬਾਹਰੋਂ ਕੁੰਡਾ ਲਾਇਆ ਹੁੰਦਾ। ਇੱਥੇ ਸਵਾਲ ਹੀ ਖੜਾ ਹੁੰਦਾ, ਜਾਂ ਬਾਹਰੋਂ ਕੁੰਡਾ ਲਾਇਆ ਹੁੰਦਾ ਜਾਂ ਬਾਹਰੋਂ ਜਿੰਦਾ ਲਾਇਆ ਹੁੰਦਾ। ਇੱਕ ਗੱਲ। ਦੂਜੀ ਗੱਲ ਇਹ ਵੀ ਫੋਨ ਤੇਰੇ ਕੋਲ ਅੰਦਰ ਕਿੱਦਾਂ ਰਹਿ ਗਿਆ? ਜੇ ਤੇਰੇ ਕੋਲ ਫੋਨ ਅੰਦਰ ਸੀ, ਕੁੰਡਾ ਤੇ ਤੂੰ ਅੰਦਰ ਲਾ ਕੇ ਬੈਠੀ ਐ, ਜੇ ਲੁੱਟਣ ਵਾਸਤੇ ਆਏ ਸੀ ਤੇ ਉਹ ਹੀ ਖਿਲਰਿਆ, ਜਿਹੜੇ ਤੂੰ ਗਲ 'ਚ ਚੈਨ ਪਾਈ ਸੋਨੇ ਦੀ, ਉਹ ਕਿਉਂ ਨਹੀਂ ਲਾਹ ਗਏ? ਤੇਰੇ ਕਿਤੇ ਕੋਈ ਝਰੀਟ ਤੱਕ ਨਹੀਂ ਆਈ ਵੀ ਤੈਨੂੰ ਤੇਰੇ ਸਾਹਮਣੇ ਤੇਰੇ ਬੰਦੇ ਨੂੰ ਮਾਰਦਾ, ਬੰਦਾ ਵੈਸੇ ਮਰਨ ਤੱਕ ਜਾਂਦਾ ਵੀ ਜੇ ਬੰਦੇ ਨੂੰ ਮਾਰਨਾ ਪਹਿਲਾਂ ਮੈਨੂੰ ਹੀ ਮਾਰ ਦੋ। ਇੱਥੋਂ ਤੱਕ ਦੀ ਨੌਬਤ ਆ ਗਈ। ਫਿਰ ਇਹਨੇ ਕੀ ਕੀਤਾ? ਅਗਲੀ ਗੱਲ ਇੱਥੋਂ ਸ਼ੁਰੂ ਹੁੰਦੀ ਹੈ ਵੀ ਦੇਖੋ ਬੱਚੇ ਨੇ ਕਿੰਨੇ ਘੋਲ ਕੀਤਾ ਜਦੋਂ ਇਹ ਪਹੁੰਚੇ ਉੱਥੇ ਉਹਦੇ ਫੈਮਿਲੀ ਮੈਂਬਰ ਬੱਚੇ ਦੇ। ਹੁਣ ਫੈਮਿਲੀ ਮੈਂਬਰ ਦੇ ਪਹੁੰਚਣ ਦੀ ਗੱਲ ਅੱਗੇ ਸੁਣੋ, ਜਿਹੜੀ ਵਿੱਚ ਮੈਂ ਛੱਡ ਚੱਲਿਆ ਸੀ ਗੱਲ, ਕਿ ਜਿਹੜੇ ਕੁੜੀ ਦੇ ਪਰਿਵਾਰਕ ਮੈਂਬਰ ਸੀ ਉਹ ਕੁੜੀ ਦੇ ਘਰ ਤੋਂ ਦੂਰ ਰਹਿੰਦੇ ਨੇ ਤੇ ਜਿਹੜੇ ਮੁੰਡੇ ਦੇ ਪਰਿਵਾਰਕ ਮੈਂਬਰ ਉਹ ਮੁੰਡੇ ਦੇ ਘਰ ਤੋਂ ਸਾਰਾ 5-7 ਮਿੰਟ ਦਾ ਰਸਤਾ।
ਹੁਣ ਇੱਥੇ ਇਹ ਗੱਲ ਆਉਂਦੀ ਹੈ ਕਿ ਕੁੜੀ ਦੇ ਘਰ ਵਾਲੇ ਜਿਹੜੇ ਉੱਥੋਂ ਘੱਟ ਤੋਂ ਘੱਟ ਅੱਧੇ ਘੰਟੇ ਦਾ ਰਸਤਾ, ਉਹ ਪਹਿਲਾਂ ਪਹੁੰਚ ਜਾਂਦੇ ਨੇ, ਮੁੰਡੇ ਦੇ ਘਰ ਵਾਲੇ ਬਾਅਦ ਚ ਪਹੁੰਚਦੇ ਨੇ।
ਇਹਦਾ ਕੀ ਮਤਲਬ ਹੋ ਸਕਦਾ?
ਮਤਲਬ ਮੈਂ ਤੇ ਇੱਕ ਗੱਲ ਕਹਾਂਗਾ ਵੀ ਇਹ ਪਲੈਨਡ ਪ੍ਰੋਗਰਾਮ ਸੀ ਉਹਨਾਂ ਦਾ ਪਹਿਲਾਂ ਸਾਰੀ।
ਇਹ ਕੁੜੀ ਦੇ ਪਰਿਵਾਰਕ ਜੀਅ ਵੀ ਇਹਦੇ ਚ ਮਤਲਬ ਰਲੇ ਹੋਏ ਸੀ, ਤੁਹਾਡਾ ਇਹ ਕਹਿਣਾ?
ਮੈਂ ਤੇ ਇਹ ਵੀ ਗੱਲ ਕਹਿਣਾ ਵੀ ਰਲੇ ਹੋਣਗੇ ਜ਼ਰੂਰ ਇਸ ਗੱਲ ਦਾ।
ਕਿ ਉਹ ਲਾਗੇ ਚਾਗੇ ਸੀ ਮਤਲਬ ਉੱਥੇ ਕਿਤੇ।
ਮਤਲਬ ਜਿਹੜਾ ਕਹਿੰਦੇ ਆ ਵੀ ਜਿੰਨੀ ਦੂਰ ਦਾ ਘਰ ਦਾ ਰਸਤਾ ਹੈ, ਮੈਂ ਤੁਹਾਨੂੰ ਦੱਸ ਰਿਹਾ ਵੀ ਅੱਧੇ ਘੰਟੇ ਦਾ ਨਹੀਂ, ਚਲੋ ਤਾਂ 20 ਮਿੰਟ ਦਾ ਲਾ ਲਓ, ਚਲੋ ਅੱਧੇ ਘੰਟੇ ਦਾ ਆਪਾਂ ਕਹਿੰਦੇ ਚਲੋ ਅੱਧਾ ਘੰਟਾ ਰੱਖ ਕੇ ਚੱਲਦੇ, ਭਾਵੇਂ 20 ਮਿੰਟ ਵੀ ਹੋ ਸਕਦਾ। ਉਹਦਾ ਉਨੇ ਦੇਰ ਦਾ ਰਸਤਾ, ਇਹਨਾਂ ਦਾ 5 ਮਿੰਟ ਦਾ ਰਸਤਾ। ਉਹ ਬਾਅਦ ਚ ਆਉਂਦੇ ਵੀ ਉਹ ਪਹਿਲਾਂ ਆ ਜਾਂਦੇ ਨੇ। ਇੱਥੇ ਦੋ ਸਵਾਲ ਖੜੇ ਹੋ ਜਾਂਦੇ ਨੇ। ਫਿਰ ਬੱਚੇ ਦੇ ਮਾਂ ਪਿਓ ਨੇ ਆ ਕੇ ਕੀ ਦੇਖਿਆ ਕਿ ਉਹਨਾਂ ਦੇ ਬੱਚੇ ਦਾ ਬਨੈਣ ਪਾਟੀ ਪਈ ਸੀ, ਪੇੜ ਨਿੱਕਰ ਪਾਈ ਸੀ, ਔਰ ਉਸ ਮੁੰਡੇ ਨੇ ਕਿੰਨਾ ਘੋਲ ਕੀਤਾ ਹੋਊਗਾ ਇਹਦੇ ਹੁਣ ਉਹ ਬੱਚੇ ਨੂੰ ਪਤਾ ਜਾਂ ਤੇ ਅਸੀਂ ਹੈ ਨਹੀਂ ਸੀ, ਠੀਕ ਹੈ ਨਾ। ਉਹਨੇ ਜਾਣ ਕਰਕੇ ਕਹਿ ਦੀ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਉਹਨੇ ਬਚਾਅ ਕਰਨ ਦੀ ਕਿ ਆਫਟਰ ਆਲ ਚਾਰ ਬੰਦੇ ਜਿਹੜੇ ਉਹਨੂੰ ਪਏ ਹੋਣਗੇ, ਤੇ ਫਿਰ ਉਹਨਾਂ ਨੇ ਆਪਣਾ ਜ਼ੋਰ ਆਪਣਾ ਪੂਰਾ ਲਾ ਕੇ ਤੇ ਮੁੰਡੇ ਦੀ ਬੱਸ ਚੱਲਣੋਂ ਬੰਦ ਹੋ ਗਿਆ। ਅੱਗੇ ਫਿਰ ਗੱਲ ਆ ਜਾਂਦੀ ਹੈ ਕਿ ਘਰ 'ਚ ਕੁੱਤਾ ਰੱਖਿਆ, ਕੁੱਤਾ ਬੜਾ ਵਫਾਦਾਰ ਜਾਨਵਰ ਹੈ। ਕੁੱਤੇ ਨੂੰ ਵੀ ਮੈਨੂੰ ਲੱਗਦਾ ਵੀ ਕੋਈ ਨਸ਼ੇ ਦੀ ਗੋਲੀ ਖਵਾਤੀ ਜਾਂ ਕੁਛ ਖਵਾਤਾ, ਜਿਹੜਾ ਕੁੱਤਾ ਵੀ ਭੌਂਕਿਆ ਜਦੋਂ ਘਰ ਦੇ ਵਿੱਚ ਦੂਜੇ ਬੰਦੇ ਆਏ ਜਾਂ ਭੌਂਕਿਆ ਨਹੀਂ। ਜੇ ਕੋਈ ਕੁੱਤਾ ਜਦੋਂ ਪਤਾ ਵੀ ਜੇ ਭੌਂਕਦਾ ਹੋਵੇ ਨਾ ਜ਼ਿਆਦਾ ਦੇਰ, ਲੰਮੀ ਦੇਰ ਭੌਂਕੇ ਤੇ ਆਂਢ ਗੁਆਂਢ ਕੋਈ ਨਾ ਕੋਈ ਨਿਕਲ ਕੇ ਬਾਹਰ ਆ ਜਾਂਦੇ ਵੀ ਯਾਰ ਕੁੱਤਾ ਭੌਂਕਦਾ, ਗੱਲ ਜ਼ਰੂਰ ਕੋਈ ਹੈਗੀ।
ਇਕੱਠੇ ਹੋ ਜਾਂਦੇ ਲੋਕ, ਬਿਲਕੁਲ।
ਕੋਈ ਇਹਨਾਂ ਚੀਜ਼ਾਂ ਸਾਰੀਆਂ ਤੇ ਧਿਆਨ ਦਿੱਤਾ ਜਾਵੇ ਤੇ ਧਿਆਨ।
ਵੈਸੇ ਗੋਤਰਾ ਸਾਹਿਬ, ਧਿਆਨ ਦੇਣ ਵਾਲੀ ਗੱਲ ਇਹ ਵੀ ਹੈ ਕਿ ਜਿਹਦੇ ਪੱਲੇ 30 ਕਿੱਲੇ ਹੈ, ਉਹਨੇ ਘਰ ਦੇ ਵਿੱਚ ਸੀਸੀਟੀਵੀ ਨਹੀਂ ਲਾਇਆ। ਸੀਸੀਟੀਵੀ ਕੈਮਰੇ 'ਚ ਜੇ ਹੁੰਦਾ ਤੇ ਕੁਝ ਰਿਕਾਰਡ ਹੀ ਹੁੰਦਾ।
ਸੀਸੀਟੀਵੀ ਕੈਮਰੇ ਇਹਨੇ ਲੱਗਣ ਹੀ ਨਹੀਂ ਦਿੱਤੇ।
ਕੁੜੀ ਨੇ?
ਹਾਂ, ਇਸ ਕੁੜੀ ਨੇ, ਪਤਾ ਲੱਗਾ ਉਹਨਾਂ ਦੇ ਮਾਂ ਪਿਓ ਤੋਂ, ਪੇਰੈਂਟਸ ਕੋਲੋਂ, ਕਹਿੰਦੀ ਸੀਸੀਟੀਵੀ ਕੈਮਰੇ ਦੀ ਲੋੜ ਕੀ, ਅਸੀਂ ਘਰ ਰਹਿੰਦੇ ਹਾਂ, ਦੋਵੇਂ ਘਰ ਰਹਿੰਦੇ ਸੀ ਅਸੀਂ, ਹੋਰ ਕਿਹੜਾ ਇੱਥੇ ਆ ਜਾਣਾ ਜਿਹਨੂੰ ਅਸੀਂ ਆਉਣ ਦੇਣਾ। ਜੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਤੇ ਉਹਦੇ ਵਿੱਚ ਇਹੋ ਜਿਹੇ ਦਾ ਬੰਦੇ ਦਾ ਕੀ ਹੈ, ਸੀਸੀਟੀਵੀ ਕੈਮਰੇ ਦਾ ਸੁੱਚ ਆਫ ਹੀ ਕਰਨਾ, ਕੈਮਰੇ ਵੀ ਉੱਥੇ ਫੇਲ ਹੋ ਜਾਣੇ ਸੀ। ਹੁਣ ਅਗਲੀ ਗੱਲ ਹੈ ਵੀ ਮੁੰਡਾ ਐਡਾ ਘਰ ਵਾਸਤੇ ਸਿੰਸੀਅਰ ਸੀ ਕਿ ਇਸ ਔਰਤ ਨੂੰ ਘਰੋਂ ਬਾਹਰ ਜਾਣ ਵਾਸਤੇ ਉਹਨੇ ਗੱਡੀ ਲੈ ਕੇ ਦਿੱਤੀ, ਬਕਾਇਦਾ ਗੱਡੀ ਸਿਖਾਈ ਉਹਨੂੰ ਵੀ ਜਨਾਨੀ ਮੇਰੀ ਜਿਹੜੀ ਹੈ ਗੱਡੀ ਤੇ ਜਾਵੇ ਤੇ ਗੱਡੀ ਤੇ ਆਵੇ, ਬਾਹਰ ਕੋਈ ਮੇਰੀ ਜਨਾਨੀ ਨੂੰ ਜਿਹਦਾ ਕਹਿੰਦੇ ਵੀ ਨਜ਼ਰ ਲੱਗ ਜੇ, ਕੋਈ ਦੇਖ ਨਾ ਲਵੇ। ਆਪ ਉਹ ਮੋਟਰਸਾਈਕਲ ਤੇ ਜਾਂਦਾ ਸੀ। ਐਡਾ ਵਧੀਆ ਮੁੰਡਾ ਕੰਮ ਕਾਰ ਵਾਲਾ ਸੀ ਕਿ ਗਰੀਬਾਂ ਦੇ ਬੱਚਿਆਂ ਨੂੰ ਫ੍ਰੀ ਪੜ੍ਹਾਉਂਦਾ ਸੀ, ਫ੍ਰੀ ਆਫ ਕਾਸਟ ਪੜ੍ਹਾਉਂਦਾ ਸੀ। ਆਪ ਉਹ ਟੀਚਰ ਲੱਗਾ ਸੀ ਕਿਤੇ। ਇੰਨੀ ਐਜੂਕੇਸ਼ਨ ਲੈਣ ਤੋਂ ਬਾਅਦ ਇੰਨਾ ਮਤਲਬ ਵਧੀਆ ਸਿੰਸੀਅਰ ਸੀ, ਕੋਈ ਮਾੜੀ ਸੁਸਾਇਟੀ ਨਾਲ, ਕਿਸੇ ਮਾੜੇ ਬੰਦੇ ਨਾਲ ਉਸ ਬੰਦੇ ਦਾ ਲਿੰਕ ਨਹੀਂ। ਨਹੀਂ ਤੇ ਅੱਜ ਕੱਲ੍ਹ ਦੀ ਜਨਰੇਸ਼ਨ ਜਿੱਦਾਂ ਵਿਗੜਦੀ ਪਈ, ਕੋਈ ਨਸ਼ਿਆਂ 'ਚ, ਕੋਈ ਮਾੜੀ ਸੁਸਾਇਟੀ 'ਚ ਕਿਤੇ ਨਾ ਕਿਤੇ ਪੈ ਰਿਹਾ। ਇਹੋ ਜਿਹੀ ਉਹਦੀ ਕੋਈ ਗੱਲਬਾਤ ਨਹੀਂ ਕਦੋਂ ਨਿਕਲ ਕੇ ਸਾਹਮਣੇ ਆਈ ਵੀ ਕਿਤੇ ਵੀ ਕਿਸੇ ਨਾਲ ਉਹਦਾ ਲਿੰਕ ਹੋਵੇ ਤੇ ਆਹ ਗੱਲ ਹੋਈ ਹੋਵੇ। ਇੱਥੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਇਹ ਜਿਹੜੇ ਉੱਥੋਂ ਕੈਨੇਡਾ ਤੋਂ ਰਿਪੋਰਟ, ਮੈਂ ਤੇ ਪੁਲਿਸ ਅਫਸਰਾਂ ਨੂੰ ਵੀ ਬੇਨਤੀ ਕਰਦਾ ਕਿ ਇਹਦੇ ਬਾਰੇ ਵੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਵੀ ਉੱਥੇ ਵੀ ਕਿਤੇ ਨਹੀਂ ਕੋਈ ਕ੍ਰਾਈਮ ਕਰਕੇ ਆਏ ਜਿਹੜਾ ਇਹਨਾਂ ਨੇ, ਜਿੱਦਾਂ ਪੰਜਾਬੀ ਜਾਂ ਕਹਿ ਦਈਏ ਵੀ ਇਹਨਾਂ ਨੂੰ ਸਵਾਦ ਪਿਆ ਵੀ ਬੰਦਾ ਮਾਰਿਆ, ਸਾਡਾ ਕੀ ਗਿਆ ਯਾਰ, ਇੱਥੇ ਮਾਰ ਦਿੰਦੇ ਆ ਜਾ ਕੇ, ਜਾਂ ਇਹ ਨਾ ਗਿਆ, ਜਾਂ ਜੋ ਵੀ ਉੱਥੇ ਦੀ ਇਹ ਵੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ, ਉੱਥੇ ਵੀ ਇਹ ਕਿਹੜਾ ਕ੍ਰਾਈਮ ਕਰਕੇ ਆਏ।
ਨਹੀਂ, ਹੁਣ ਦੀ ਜੇ ਆਪਾਂ ਗੱਲ ਕਰੀਏ, ਪੁਲਿਸ ਪ੍ਰੋਸੀਡਿੰਗ ਕੀ ਚੱਲਦੀ ਪਈ ਹੈ? ਇਹ ਵੀ ਖਬਰ ਲੱਗੀ ਹੈ ਇੱਕ ਅਖਬਾਰ ਦੇ ਵਿੱਚ, ਕਹਿੰਦੇ ਕਿ ਸਰੈਂਡਰ ਕਰ ਲਿਆ।
ਉਹ ਤੋਂ ਆਪਾਂ ਸ਼ੁਰੂ ਕਰੀਏ ਗੱਲ, ਕੀ ਹੋ ਰਹੀ ਅੱਜ ਕੱਲ੍ਹ?
ਹੁਣ ਇਹਨੂੰ ਤੇ ਅਰੈਸਟ ਕਰ ਲਈ। ਅਰੈਸਟ ਕਰਨ ਤੋਂ ਬਾਅਦ ਉਹ ਜਿਹੜਾ ਬੰਦੇ ਨੇ, ਜਿਹੜਾ ਇਹਦਾ ਯਾਰ ਸੀ ਆਪਾਂ ਕਹਿ ਦਈਏ, ਹੁਣ ਮਾੜਾ ਲਫ਼ਜ਼ ਵੈਸੇ ਕਹਿਣਾ, ਪਰ ਹੁਣ ਯਾਰ ਹੀ ਕਹਾਂਗੇ ਆਪਾਂ ਜਿਹਨੇ ਇਹ ਕੰਮ ਕੀਤਾ। ਜਦੋਂ ਉਹਦੇ ਪਰਿਵਾਰ ਦੀ ਖਿੱਚ ਧੂਹ ਕੀਤੀ ਗਈ, ਪਰਿਵਾਰ ਦੀ ਪੁੱਛਤਾਛ ਕੀਤੀ ਗਈ।
ਕੁੜੀ ਦੇ ਪਰਿਵਾਰ ਦੀ?
ਹਾਂਜੀ।
ਅੱਛਾ।
ਜਦੋਂ ਕੁੜੀ ਦੇ ਨਾਲ ਜਿਹੜਾ ਇਹਦਾ ਯਾਰ ਸੀ ਉਹਦੇ ਪਰਿਵਾਰ।
ਅੱਛਾ, ਉਹਦੇ ਪਰਿਵਾਰ, ਅੱਛਾ।
ਜਦੋਂ ਉਹਦੇ ਪਰਿਵਾਰ ਦੀ ਖਿੱਚ ਧੂਹ ਕੀਤੀ ਗਈ, ਨੈਚੁਰਲੀ ਗੱਲ ਫਿਰ ਪੇਸ਼ ਤੇ ਇਹਨੂੰ ਹੋਣਾ ਹੀ ਪੈਣਾ ਸੀ। ਪਰਿਵਾਰਕ ਮੈਂਬਰਾਂ ਨੇ ਜ਼ੋਰ ਪਾਇਆ ਹੋਣਾ ਵੀ ਤੂੰ ਪੇਸ਼ ਹੋ, ਤਾਂ ਹੀ ਗੱਲ ਹੋਣੀ ਆ, ਫਿਰ ਉਹ ਪੇਸ਼ ਕੀਤਾ ਗਿਆ। ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਡੀਪਲੀ ਚੱਲ ਰਹੀ ਹੈ। ਇੱਥੋਂ ਵੀ ਪਤਾ ਲੱਗਾ ਸੀ ਕੋਈ ਪੋਲੀਟੀਕਲ ਇੰਟਰਫੇਰੈਂਸ ਵੀ ਸੀ ਇਹਦੇ ਵਿੱਚ, ਪਤਾ ਲੱਗਾ ਸੀ ਭਰੋਸੇਯੋਗ ਸੂਤਰਾਂ ਤੋਂ ਹੈ ਕਿ ਨਹੀਂ ਹੈ, ਜੋ ਸੂਤਰਾਂ ਤੋਂ ਪਤਾ ਲੱਗਾ, ਉਹਦੇ ਕਰਕੇ ਥੋੜਾ ਡਿਲੇ ਹੋ ਰਿਹਾ ਸੀ।
ਪੋਲੀਟੀਕਲ ਇੰਟਰਫੇਰੈਂਸ ਕਿਹਦੇ ਵੱਲੋਂ ਸੀ ਭਲਾ?
ਇਹ ਜਿਹੜੇ ਕੁੜੀ ਵਾਲੇ ਪਾਸਿਓਂ, ਜਿਹੜੇ ਉਹਨਾਂ ਦੇ ਜਿਹੜੇ ਪਿੱਛੇ ਸੀ ਸਾਰੇ, ਉਹਨਾਂ ਵੱਲੋਂ ਸੀ।
ਅੱਛਾ। ਅੱਛਾ।
ਪਤਾ ਹੀ ਲੱਗਾ, ਬਾਕੀ ਹੈ ਕਿ ਨਹੀਂ ਹੈ ਪਤਾ ਲੱਗਾ ਇੱਥੋਂ ਵੀ ਇਹ, ਕਿਉਂਕਿ ਸੂਤਰਾਂ ਤੋਂ ਕੋਈ ਗਲਤ ਵੀ ਇਨਫੋਰਮੇਸ਼ਨ ਹੋ ਸਕਦੀ ਹੈ।
ਹੂੰ ਹੂੰ
ਅੱਛਾ, ਉਹ ਇੰਟਰਫੇਰੈਂਸ ਤੋਂ ਬਾਅਦ ਚਲੋ ਇਹਨੂੰ ਛੱਡ ਦਿੰਦੇ ਆਪਣੇ ਪਾਸੇ, ਫਿਰ ਇਹ ਨੈਚੁਰਲੀ ਗੱਲ ਆ ਵੀ ਇਹਨੇ ਸਰੈਂਡਰ ਕਰ ਦਿੱਤਾ।
ਹੂੰ
ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਡੀਪਲੀ ਚੱਲ ਰਹੀ ਹੈ, ਕਿ ਪੁਲਿਸ ਦਾ ਇਨਵੈਸਟੀਗੇਸ਼ਨ ਦਾ ਹਰ ਇੱਕ ਅਫਸਰ ਦਾ ਅਲੱਗ-ਅਲੱਗ ਤਰੀਕਾ ਹੈ, ਪਰ ਐਸਐਸਪੀ ਵਧੀਆ ਅਫਸਰ ਨੇ ਉੱਥੇ, ਉਹ ਕਹਿੰਦੇ ਮੈਂ ਡੂੰਘਾਈ ਨਾਲ ਹੀ ਆਪ ਜਾਂਚ ਕਰ ਰਿਹਾ।
ਹੂੰ ਜੀ।
ਉਹ ਜਾਂਚ ਕਰਨ ਤੋਂ ਬਾਅਦ ਹੁਣ ਕੜੀ ਨਾਲ ਕੜੀ ਕੀ ਜੁੜਦੀ ਹੈ, ਉਹ ਤਾਂ ਹੀ ਸਾਹਮਣੇ ਨਿਕਲ ਕੇ ਬਾਹਰ ਆਏਗਾ, ਕਿਉਂਕਿ ਇਹਨੂੰ ਵੀ ਇਨਵੈਸਟੀਗੇਸ਼ਨ ਹੋਏਗੀ, ਇਹਦੀ ਵੀ ਹੋਏਗੀ, ਕਿਹੜੇ ਕਿਹੜੇ ਬੰਦੇ ਨਾਲ ਇਨਵੋਲਵ ਨੇ, ਉਹ ਸਾਰਾ ਕੁਝ ਨਿਕਲ ਕੇ ਤੁਹਾਡੇ ਸਾਹਮਣੇ ਬਾਹਰ ਆਏਗਾ।
ਹੂੰ ਹੂੰ ਹੂੰ
ਪਰ ਜੇ ਪੁਲਿਸ ਨੂੰ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਕਰਨ ਦਿੱਤੀ ਜਾਵੇ, ਜੇ ਇਹਦੇ ਵਿੱਚ ਕੋਈ ਪੋਲੀਟੀਕਲ ਇੰਟਰਫੇਰੈਂਸ ਨਾ ਹੋਵੇ, ਤੇ ਪੁਲਿਸ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੱਢ ਕੇ ਤੁਹਾਡੇ ਸਾਹਮਣੇ ਬਾਹਰ ਰੱਖ ਦੇਣਗੇ।
ਹੂੰ ਵੈਸੇ ਕੋਤਰਾ ਸਾਹਿਬ, ਜਿਹੜੀਆਂ ਇਹ ਗੱਲਾਂ ਤੁਸੀਂ ਦੱਸੀਆਂ ਨੇ, ਜੇ ਇਹ ਸੱਚ ਨੇ, ਫਿਰ ਕਰਕਸ ਤਾਂ ਇਹ ਨਿਕਲਦਾ ਕਿ ਜਿਸ ਮੁੰਡੇ ਨੇ ਕੁੜੀ ਨੂੰ ਜ਼ਮੀਨ ਤੇ ਨੰਗਾ ਪੈਰ ਨਹੀਂ ਰੱਖਣ ਦਿੱਤਾ, ਉਹਨੂੰ ਤੱਤੀ ਵਾਹ ਨਹੀਂ ਜੇ ਲੱਗਣ ਦਿੱਤੀ, ਤੇ ਉਹਨੂੰ ਸਿਲਾ ਕੀ ਮਿਲਿਆ? ਹੈਰਾਨੀ ਹੁੰਦੀ ਹੈ ਸੋਚ ਕੇ। ਤੇ ਅਸੀਂ ਔਰਤਾਂ ਦੀ ਗੱਲ ਕਰਦੇ ਸਾਂ ਕਿ ਔਰਤਾਂ ਦਾ ਨਾਮ ਹੁਣ ਇਹਨਾਂ ਕੇਸਸ ਦੇ ਵਿੱਚ ਆਉਣ ਲੱਗਿਆ। ਮੈਂ ਜ਼ਿਕਰ ਕਰਨਾ ਚਾਹੁੰਦਾ ਇੱਥੇ ਅਮਨਦੀਪ ਕੌਰ ਦਾ, Insta Queen ਦੇ ਨਾਂ ਤੋਂ ਮਸ਼ਹੂਰ ਹੋਈ। ਅਸੀਂ ਪਹਿਲਾਂ ਵੀ ਜ਼ਿਕਰ ਕਰ ਲਿਆ, ਜਿਹਦੀ ਗੱਡੀ ਦੇ ਵਿੱਚੋਂ ਉਸ ਵੇਲੇ ਕਥਿਤ ਚਿੱਟਾ ਮਿਲਿਆ ਸੀਗਾ। ਹੁਣ ਸੁਣਨ ਨੂੰ ਆ ਰਿਹਾ ਉਹਨਾਂ ਨੇ ਵੀ ਕਹਿੰਦੇ ਵਿਆਹ ਕਰਾ ਲਿਆ ਤੇ ਬਠਿੰਡੇ ਵਾਹਵਾ ਰੌਲਾ ਪੈ ਗਿਆ। ਜਿਸ ਮੁੰਡੇ ਨਾਲ ਵਿਆਹ ਕਰਾਇਆ, ਇਹ ਮੈਨੂੰ ਲੱਗਦਾ ਉਹੀ ਮੁੰਡਾ ਆ ਜਿਹੜਾ ਪਹਿਲਾਂ ਵੀ ਜਿਹਨਾਂ ਦਾ ਨਾਮ ਜਿਹਨਾਂ ਨਾਲ ਜੁੜਿਆ ਸੀਗਾ, ਤੇ ਉਹਨਾਂ ਦੀ ਪਤਨੀ ਹੁਣ ਰੌਲਾ ਪਾਉਂਦੀ ਪਈ।
ਮੈਂ ਕਹਿੰਦਾ ਕਿ ਬੰਦਾ ਜੇ ਕਹਿੰਦੇ, ਇੱਕ ਮੈਂ ਪਿੱਛੇ ਇੱਕ ਲਫ਼ਜ਼ ਬੋਲਦਾ ਹੁੰਦਾ ਵੀ ਜੇ ਕਹਿੰਦੇ ਨਾ ਵੀ ਉਹ ਪੂਛ ਹੁੰਦੀ ਜਿਹੜੀ, ਉਹ ਸਿੱਧੀ ਕਰਨ ਦੀ ਬੜੀ ਕੋਸ਼ਿਸ਼ ਕੀਤੀ, ਉਹ ਸਿੱਧੀ ਨਹੀਂ ਹੋਈ, ਠੀਕ ਹੈ ਨਾ। ਪੁਲਿਸ ਨੇ ਆਪਣਾ ਵਾਹ ਹੀਲਾ ਵਸੀਲਾ ਲਾਇਆ ਵੀ ਯਾਰ ਇਹ ਸੁਧਰ ਜਾਊਗੀ, ਇਹ ਬੰਦਾ ਬਣ ਜਾਊਗੀ, ਨਹੀਂ ਬਣੀ। ਤੇ ਨਹੀਂ ਬਣੀ ਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ ਕਿ ਹੁਣ ਇਹ ਵੀ ਪਤਾ ਲੱਗਾ ਕਿ ਉਸੇ ਬੰਦੇ ਨਾਲ ਜਿਹਨੂੰ ਪੁਲਿਸ ਨੇ ਪਿੱਛੇ ਪਹਿਲਾਂ ਜਿਹੜੇ ਕੇਸ ਦੇ ਵਿੱਚ ਨਾਲ ਚੱਲਦਾ ਸੀ ਇਹਦੇ, ਜਿਹੜਾ ਨਾਲ ਇਹਦੇ ਚੱਲਦਾ ਸੀ, ਜਿਹਦੀ ਉਹਦੀ ਵਾਈਫ ਰੌਲਾ ਪਾਉਂਦੀ ਵੀ ਮੇਰੇ ਘਰ ਵਾਲੇ ਨਾਲ ਨੇ ਵਿਆਹ, ਹਾਂ ਜਿਹੜਾ ਐਂਬੂਲੈਂਸ ਵਾਲਾ, ਵੀ ਮੇਰੇ ਘਰ ਵਾਲੇ ਨਾਲ ਨੇ ਵਿਆਹ ਕਰਾ ਲਿਆ।
ਹੂੰ ਐਂਬੂਲੈਂਸ ਵਾਲਾ ਬੰਦਾ ਜਿਹੜਾ। ਹੂੰ ਜੀ।
ਮੈਂ ਗੱਲ ਕਹਾਂ ਵੀ ਮਾੜੀ ਗੱਲ ਹੈ ਜੋ ਉਸ ਔਰਤ ਨੇ ਕਰਾਇਆ, ਬਹੁਤ ਮਾੜੀ ਗੱਲ, ਨਿਹਾਇਤ ਨਿੰਦਣਯੋਗ ਗੱਲ ਹੈ। ਵੀ ਤੂੰ ਇਹ ਤੇ ਸੋਚ ਪਹਿਲਾਂ ਆਪਣੇ ਕੇਸ ਤੇ ਨਿਬੇੜ ਲੈ, ਤੂੰ ਕੀ ਕਰਦੀ ਨਹੀਂ।
ਹੂੰ ਹੂੰ
ਉਹਦਾ ਉਧਰ ਵਾਈਫ ਦੇ ਨਾਲ ਕੇਸ ਚੱਲਦਾ ਪਿਆ ਕੋਰਟ ਦੇ ਵਿੱਚ, ਤੂੰ ਇੱਧਰਲੇ ਪਾਸੇ ਵਿਆਹ ਕਰਾਉਣੀ ਪਈ ਹੈ।
ਹੂੰ
ਕੋਈ ਉਹੀ ਗੱਲ ਵੀ ਨਾ ਤੇ ਪੁਲਿਸ ਦਾ ਹੀ ਵੱਜਣਾ ਨਾ, ਭਾਵੇਂ ਅੱਜ ਡਿਸਮਿਸ ਕੀਤੀ ਹੈ, ਤੇ ਕਿਉਂਕਿ ਤੁਸੀਂ ਵੀ ਸੁਣਦੇ ਹੋਣੇ ਖਬਰਾਂ ਜਾਂ ਨਿਊਜ਼ ਚੱਲਦੀ ਹੈ, ਨਾ ਤੇ ਇਹੋ ਵੱਜਦਾ ਨਾ ਪੁਲਿਸ ਦੀ ਡਿਸਮਿਸ ਕੀਤੀ ਹੋਈ ਮਹਿਲਾ, ਤੇ ਨਾ ਬਦਨਾਮ ਤੇ ਪੁਲਿਸ ਦਾ ਹੀ ਹੁੰਦਾ।
ਹੂੰ ਹੂੰ ਜੀ ਜੀ ਜੀ।
ਮੈਂ ਪੁਲਿਸ ਅਫਸਰਾਂ ਨੂੰ ਵੀ ਇਸ ਗੱਲ ਬਾਰੇ ਬੇਨਤੀ ਕਰਦਾ, ਅਫਸਰ ਸਾਡੇ ਵਧੀਆ ਨੇ ਬਠਿੰਡੇ ਵਾਲੇ SSP ਸਾਹਿਬ ਬਹੁਤ ਵਧੀਆ ਉਹਨਾਂ ਅਫਸਰ ਨੇ, ਉਹ ਵੀ ਡੂੰਘਾਈ ਨਾਲ ਇਹਦੀ ਜਾਂਚ ਕਰਕੇ ਨਾ ਜੇ ਇਹਦਾ ਕਸੂਰ ਬਣਦਾ ਤੇ ਮੈਂ ਕਹਿੰਦਾ ਵੀ ਬਿਲਕੁਲ ਬਖਸ਼ਣ ਵਾਲੀ ਕੋਈ ਜਗ੍ਹਾ ਨਹੀਂ ਹੋਣੀ ਚਾਹੀਦੀ, ਨਾ ਹੀ ਤੁਹਾਨੂੰ ਸਿਫਾਰਿਸ਼ ਕਰਾਂਗੇ ਵੀ ਇਹਨੂੰ ਬਖਸ਼ਿਆ ਜਾਵੇ, ਸਖਤੀ ਨਾਲ ਇਹ ਤੇ ਕਾਰਵਾਈ ਬਣਦੀ ਕੀਤੀ ਜਾਵੇ।
ਹੂੰ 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 ਗੋਤਰਾ ਸਾਹਿਬ, ਕਾਨੂੰਨੀ ਕਾਰਵਾਈ ਕੀ ਚੱਲਦੀ ਪਈ ਹੈ? ਸੁਣਿਆ ਇਹ ਤੇ ਕੋਈ ਅਦਾਲਤੀ ਕਾਰਵਾਈ ਵੀ ਅੱਗੇ ਪ੍ਰੋਸੀਡ ਹੁੰਦੀ ਪਈ ਹੈ ਅਮਨਦੀਪ ਕੌਰ ਦੇ ਉੱਤੇ, ਕੋਈ ਦੋਸ਼ ਵਗੈਰਾ ਆਇਤ ਹੋ ਰਹੇ ਕਹਿੰਦੇ।
ਨੇਚਰਲੀ ਪਤਾ ਹੀ ਹੈ ਵੀ ਜਿਹੜੇ ਹੁਣ ਇਹਨਾਂ ਤੇ ਪਰਚੇ ਦਰਜ ਹੋਏ ਨੇ, ਦੋਸ਼ ਤੇ ਸਾਬਤ ਹੋਣੇ ਹੀ ਨੇ।
ਹੂੰ ਜੀ।
ਉਹ ਜਦੋਂ ਅਸੀਂ ਚਲਾਨ ਪੇਸ਼ ਕਰੀਦਾ, ਚਲਾਨ ਪੇਸ਼ ਤੋਂ ਬਾਅਦ ਵਿੱਚ ਚਾਰਜ ਲੱਗਦਾ।
ਇਹ ਡਿਸਪ੍ਰੋਪੋਰਸ਼ਨੇਟ ਐਸੈਟ ਵਾਲੀ ਗੱਲ ਜੇ।
ਉਹ ਮਤਲਬ ਇਹ ਤੇ ਹੁਣ ਕੋਰਟ ਨੇ ਫੈਸਲਾ ਕਰਨਾ ਇਹਦੇ ਬਾਰੇ, ਇਹਦੇ ਬਾਰੇ ਆਪਾਂ ਨਹੀਂ ਕਹਿ ਸਕਦੇ। ਕੋਰਟ 'ਚ ਚਲਾਨ ਪੇਸ਼ ਹੋ ਗਿਆ, ਚਲਾਨ ਪੇਸ਼ ਤੋਂ ਹੋਣ ਤੋਂ ਬਾਅਦ ਚਲਾਨ ਪਾਸ ਵੀ ਹੋ ਗਿਆ, ਫਿਰ ਚਾਰਜ ਵੀ ਲੱਗ ਗਿਆ।
ਹੂੰ
ਚਾਰਜ ਲੱਗਣ ਤੋਂ ਬਾਅਦ ਪੁਲਿਸ ਦੀ ਅਗਲੀ ਜਿਹੜੀ ਕੋਰਟ ਦੇ ਕੰਮ ਸ਼ੁਰੂ ਹੋ ਜਾਂਦਾ।
ਅੱਛਾ।
ਕੋਰਟ ਦੇ ਵਿੱਚ ਗਵਾਹੀਆਂ ਹੋਣੀਆਂ, ਕੋਰਟ ਦੇ ਵਿੱਚ ਪ੍ਰੂਵ ਹੋਣੇ, ਕੀ ਪ੍ਰੂਵ ਹੁੰਦਾ ਕੀ ਨਹੀਂ ਹੁੰਦਾ, ਇਹ ਕੋਰਟ ਦੀ ਅਗਲੀ ਪ੍ਰੋਸੀਡਿੰਗ।
ਹੂੰ
ਇੱਥੇ ਪੁਲਿਸ ਦਾ ਕੰਮ ਖਤਮ ਹੋ ਜਾਂਦਾ, ਇੱਥੇ ਆ ਕੇ ਅੱਗੇ ਕੋਰਟ ਦੀ ਪ੍ਰੋਸੀਡਿੰਗ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ
ਤੇ ਮੈਂ ਤੇ ਜੇ ਕੋਰਟ ਵਾਲੇ ਵੀ ਮੇਰੀ ਸੁਣਦੇ ਹੋਣ, ਜੱਜ ਸਾਹਿਬ ਵੀ ਬੇਨਤੀ ਕਰਦਾ ਵੀ ਫੈਸਲਾ ਜਿਹੜਾ ਬਿਲਕੁਲ ਨਿਧੜਕ ਹੋ ਕੇ ਦੇਣਾ ਚਾਹੀਦਾ, ਕਿਸੇ ਦਾ ਕੋਈ ਲਿਹਾਜ਼ ਨਹੀਂ ਕਰਨਾ ਚਾਹੀਦਾ। ਜੇ ਕੋਈ ਬਚਾਅ ਕਿਸੇ ਦਾ ਹੈਗਾ ਤੇ ਬਚਾਅ ਵੀ ਹੋਣਾ ਚਾਹੀਦਾ, ਤੇ ਜੇ ਸੱਚਾਈ ਨਾਲ ਚੱਲਦਾ, ਸੱਚਾਈ 'ਚ ਫਿਰ ਸੱਚਾਈ 'ਚ ਰੱਖੋ, ਤੱਕੜੀ ਨੂੰ ਬਰਾਬਰ ਰੱਖ ਕੇ ਤੋਲਿਆ ਜਾਵੇ। ਮੈਂ ਤੇ ਇੱਕ ਗੱਲ,
ਵੈਸੇ ਹੈਰਾਨੀ ਹੁੰਦੀ ਗੋਤਰਾ ਸਾਹਿਬ, ਕਾਂਸਟੇਬਲ ਲੈਵਲ ਦਾ ਜਿਹੜਾ ਅਫਸਰ ਰਿਹਾ, ਮੁਲਾਜ਼ਮ ਰਿਹਾ ਹੋਵੇ, ਉਹ ਇੰਨਾ ਰੁਤਬਾ ਰੱਖਦਾ ਜਾਂ ਉਹ ਐਡਾ ਨਿਡਰ ਆ? ਮੈਂ ਤਾਂ ਸੁਣ ਕੇ ਹੈਰਾਨ ਆ, ਸੋਚ ਕੇ ਹੈਰਾਨ ਆ।
ਉਹ ਸਿਆਣੇ ਸਿਆਣੇ ਦੀ ਇੱਕ ਕਹਾਵਤ ਹੈ ਬੜੀ ਪੁਰਾਣੀ, ਸ਼ਾਇਦ ਤੁਸੀਂ ਸੁਣੀ ਹੋਵੇ, ਕਹਿੰਦੇ ਖੋਤੀ ਥਾਣਿਓਂ ਆ ਜੇ ਨਾ ਹੋ ਕੇ ਤੇ ਬੱਗ 'ਚ ਨਹੀਂ ਰਲਦੀ, ਠੀਕ ਹੈ ਨਾ?
ਹੂੰ
ਤੇ ਇਹ ਫਿਰ ਪੁਲਿਸ ਮਹਿਕਮੇ ਦੇ ਵਿੱਚ ਰਹੀ ਆ ਤੇ ਫੇਰ ਇਹ ਕਿਸੇ ਦੀ ਪਰਵਾਹ ਕਰਦੀ ਹੈ?
ਹੂੰ ਹੂੰ
ਇਹ ਫਿਰ ਕੀ ਕਿਸੇ ਦੀ ਪਰਵਾਹ ਕਰਦੀ, ਇਹਨੂੰ ਲੋੜ ਹੈ? ਉਹਨੂੰ ਪਤਾ ਹੀ ਹੈ ਵੀ ਪੁਲਿਸ ਦੀਆਂ ਕੀ ਕਮਜ਼ੋਰੀਆਂ ਤੇ ਕੀ ਨਹੀਂ, ਜਾਂ ਕੀ ਕੁਝ ਪੁਲਿਸ 'ਚ ਹੈਗਾ ਕੀ ਕੀ ਹੈ, ਠੀਕ ਹੈ ਨਾ?
ਹੂੰ
ਕੀ ਪੁਲਿਸ ਕਰ ਸਕਦੀ ਹੈ, ਪੁਲਿਸ ਕੀ ਕਰ ਸਕਦੀ ਹੈ, ਤੇ ਪਰਚਾ ਹੀ ਦੇ ਸਕਦੀ ਹੈ ਨਾ, ਫੜ ਸਕਦੀ, ਅਰੈਸਟ ਕਰ ਸਕਦੀ ਹੈ, ਬੰਦਾ ਜ਼ਮਾਨਤ ਤੇ ਬਾਹਰ ਆ ਜਾਏ।
ਹੂੰ
ਪੁਲਿਸ ਜੋ ਆਪਣੀ ਕਾਰਵਾਈ ਇਹੋ ਕੁਝ ਕਰ ਸਕਦੀ ਹੈ, ਉਹ ਇਹਨੂੰ ਸਾਰਾ ਕੁਝ ਪਤਾ ਹੀ ਹੈ ਪੁਲਿਸ ਕੀ ਕਰ ਸਕਦੀ ਹੈ।
ਹੂੰ ਹੂੰ
ਹੁਣ ਇਹਨੇ ਜਿੱਦਾਂ ਉਹ ਪਤਾ ਵੀ ਹੈ ਜਦੋਂ ਉਸ ਬੰਦੇ ਦਾ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ, ਹਾਂ ਵਾਈਫ ਦੇ ਨਾਲ ਡਾਈਵੋਰਸ ਦਾ ਕੇਸ ਚੱਲਦਾ ਪਿਆ, ਡਾਈਵੋਰਸ ਹੋਇਆ ਨਹੀਂ, ਤੂੰ ਦੂਜੇ ਪਾਸੇ ਫੇਰ ਪੰਜਾਬੀ ਕਹਿੰਦੇ ਵੀ ਤੂੰ ਨੰਗੀਆਂ ਤਾਰਾਂ ਨੂੰ ਹੱਥ ਲਾਉਣੀ ਹੈ, ਤੇ ਫਿਰ ਤੇਰੇ ਨਾਲ ਕੌਣ ਖਲੋਊਗਾ?
ਹੂੰ ਹੂੰ ਹੂੰ
ਮੇਰੇ ਇਹਦੇ ਕੋਈ ਜਾਣਕਾਰ, ਇਹਦੇ ਕੋਈ ਬਾਹਰੋਂ ਰਿਲੇਟਿਵ ਨੇ, ਉਹਨਾਂ ਦਾ ਵੀ ਮੈਨੂੰ ਫੋਨ ਆਇਆ ਰਾਤੀ, ਮੇਰੇ ਨਾਲ ਗੱਲ ਹੋਈ ਹੈ ਕੱਲ।
ਹੂੰ
ਮੈਂ ਕਿਹਾ ਯਾਰ ਮੈਂ ਇਸ ਸੰਬੰਧ ਵਿੱਚ, ਕਹਿੰਦਾ ਬਿਲਕੁਲ ਇਹਦੀ ਆਪਾਂ ਸਪੋਰਟ ਨਹੀਂ। ਮੈਂ ਕਿਹਾ ਜੀ ਮੈਂ ਤਾਂ ਅੱਗੇ ਵੀ ਨਹੀਂ ਸਪੋਰਟ ਕਰਦਾ, ਮੈਂ ਕ੍ਰਿਮੀਨਲ ਦਾ ਨਾਲ ਨਹੀਂ ਹੈਗਾ।
ਹੂੰ ਹੂੰ
ਜਿੱਥੇ ਸੱਚ ਉੱਥੇ ਸੱਚ ਦੇ ਨਾਲ ਖੜੇ ਆ, ਜਿੱਥੇ ਗਲਤ ਉੱਥੇ ਗਲਤ ਹੈ। ਆਪਾਂ ਸੱਚ ਦੇ ਨਾਲ ਖੜੇ ਆ, ਸੱਚ ਦੀ ਆਵਾਜ਼ ਆ, ਸੱਚ ਬੋਲਾਂਗੇ, ਜੇ ਗਲਤ ਹੈ ਤੇ ਆਪਾਂ ਬਿਲਕੁਲ ਨਹੀਂ ਇਹਦੇ ਨਾਲ ਖੜਾ ਹਾਂ।
ਜੀ। ਹੂੰ ਬਿਲਕੁਲ ਇਹ ਸਿਚੁਏਸ਼ਨ ਹੈ ਜੀ, ਔਰ ਐਂ ਲੱਗਦਾ ਕਿ ਹੌਲੀ ਹੌਲੀ ਕਰਕੇ ਸਮਾਜ ਗੰਦਲਾ ਹੁੰਦਾ ਜਾ ਰਿਹਾ, ਸਮਾਜਿਕ ਜੋ ਹਾਲਾਤ ਨੇ ਉਹ ਲਗਾਤਾਰ ਨਿੱਘਰਦੇ ਜਾ ਰਹੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਹੁਣ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਪ੍ਰਸ਼ਾਸਨਿਕ ਪੱਧਰ ਦੇ ਉੱਤੇ ਕਿਸ ਤਰ੍ਹਾਂ ਦੀਆਂ ਕਾਰਵਾਈਆਂ ਹੋਣਗੀਆਂ, ਫਰੀਦਕੋਟ ਦਾ ਉਹ ਨੌਜਵਾਨ ਕੀ ਉਸ ਨੂੰ ਢੁਕਵਾਂ ਇਨਸਾਫ ਮਿਲ ਸਕੇਗਾ ਜਾਂ ਕੀ ਇਸ ਕੇਸ ਦੇ ਵਿੱਚ ਵੀ ਕੋਈ ਪੋਲੀਟੀਕਲ ਇੰਟਰਫੇਰੈਂਸ ਆ ਜਾਵੇਗੀ? ਔਰ ਵੱਡੀ ਗੱਲ ਇਹ ਕਿ ਹੁਣ ਅਮਨਦੀਪ ਕੌਰ ਵਾਲੇ ਮਾਮਲੇ ਦੇ ਵਿੱਚ ਜਿੱਥੇ ਉਸ ਮਹਿਲਾ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਥਾਣੇ ਦੇ ਬਾਹਰ ਰਾਟ ਪਾਇਆ ਗਿਆ, ਆਪਣੇ ਕੇਸ ਦੇ ਵਿੱਚ ਇਨਸਾਫ ਦੀ ਦੁਹਾਈ ਪਾਈ ਗਈ, ਕੀ ਉਹ ਇਨਸਾਫ ਉਸ ਨੂੰ ਮਿਲੇਗਾ? ਇਹ ਸਾਰਾ ਕੁਝ ਫਿਲਹਾਲ ਵਕਤ ਤੇ ਛੱਡ ਦੇਣਾ ਜ਼ਰੂਰੀ ਹੈ, ਕਾਨੂੰਨ ਤੇ ਛੱਡ ਦੇਣਾ ਜ਼ਰੂਰੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।